ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਕੋਚ ਜੱਸ ਮਾਨ ਜੀ, ਜੋ ਕਿ ਸਾਡੇ ਨਾਲ 5 ਸਾਲ ਤੋਂ ਜੁੜੇ ਹੋਏ ਨੇ, ਇਹਨਾਂ ਦੇ ਜਿਹੜੇ ਵਿਦਿਆਰਥੀ ਨੇ ਜੋ ਖਿਡਾਏ ਹੋਏ ਨੇ, ਜਿਨ੍ਹਾਂ ਨੂੰ ਪ੍ਰੈਕਟਿਸ ਕਰਾਉਂਦੇ ਨੇ, ਇਹ ਇਸ ਵਾਰੀ ਵੀ ਜਿਹੜਾ ਜ਼ਿਲ੍ਹਾ ਜਲੰਧਰ ਚੋਂ ਹੁਣ ਤੱਕ ਜਿਹੜੇ ਚਾਰ ਜਿਹੜੇ ਗੋਲਡ ਮੈਡਲ ਹਾਸਲ ਕਰ ਚੁੱਕੇ ਨੇ ਤੇ ਅਜੇ ਹਲੇ ਸਾਡੇ ਕਰਾਟੇ ਦੀ ਜਿਹੜੀ ਟੀਮ ਨੇ ਜਾਣਾ ਵਾ, ਹਲੇ ਤਾਈਕਵਾਂਡੋ ਤੇ ਜੂਡੋ ਦੇ ਵਿੱਚ ਗਏ। ਤੋ ਇਹਨਾਂ ਦੇ ਵਿਦਿਆਰਥੀ ਬਹੁਤ ਹੀ ਮਿਹਨਤੀ ਨੇ ਤੇ ਇਹ ਸ਼ਾਮ ਨੂੰ ਵੀ ਪ੍ਰੈਕਟਿਸ ਕਰਾਉਂਦੇ ਨੇ। ਇਹ ਸੂਰਿਆ ਮਾਰਸ਼ਲ ਅਕੈਡਮੀ ਜਿਹੜੀ ਹੈ ਇੱਥੇ ਗੁਰਾਇਆਂ ਦੇ ਵਿੱਚ ਹੈ। ਤੋ ਇਹ ਇੱਕ ਇੰਟਰਨੈਸ਼ਨਲ ਕੋਚ ਨੇ ਤੇ ਜਿਹੜੇ ਨੈਸ਼ਨਲ ਰੈਫਰੀ ਜਿਹੜੇ ਨੇ। ਤੋ ਜੇ ਕਿਸੇ ਨੇ ਇਹਨਾਂ ਤੋਂ ਰੈਫਰੀਸ਼ਿਪ ਵੀ ਕਰਾਉਣੀ ਆ ਤਾਂ ਵੀ ਇਹਨਾਂ ਨਾਲ ਸੰਪਰਕ ਕਰ ਸਕਦਾ। ਜੇ ਕੋਈ ਵਿਦਿਆਰਥੀ ਸ਼ਾਮ ਨੂੰ ਕੋਚਿੰਗ ਹਾਸਲ ਕਰਨਾ ਚਾਹੁੰਦੇ ਹੋਰ ਸਕੂਲਾਂ ਦੇ ਜਿਹੜੇ ਆ, ਉਹ ਇਹਨਾਂ ਨਾਲ ਸੰਪਰਕ ਕਰਕੇ ਤੇ ਆਪਣਾ ਭਵਿੱਖ ਜਿਹੜਾ ਇਹ ਮਾਰਸ਼ਲ ਆਰਟ ਦੇ ਵਿੱਚ ਉਜਲ ਕਰ ਸਕਦੇ ਨੇ। ਬਹੁਤ ਵਧੀਆ ਕੋਚ ਤੇ ਵਧੀਆ ਨੇਚਰ ਦੇ ਜਿਹੜੇ ਇਹ ਕੋਚ ਨੇ।